ਮੇਰੀ ਮਾਂ ਦਾ ਸੁਪਨਾ ਸੀ, ਮੰਮੀ ਮੇਰੇ ਫੁੱਟਬਾਲ ਸੀਂਦੇ ਹੁੰਦੇ ਸੀਗੇ ਔਰ ਉਹਨਾਂ ਦਾ ਸੀਗਾ ਸੁਪਨਾ ਸੀ ਉਹਨਾਂ ਦਾ ਕਿ ਜਿਸ ਤਰ੍ਹਾਂ ਮੈਂ ਮਿਹਨਤ ਕਰਦੀ ਹਾਂ, ਮੇਰੀ ਬੇਟੀ ਕਦੀ ਨਾ ਕਰੇ। ਉਹ ਕਹਿੰਦੇ ਮੈਂ ਆਪਣੀ ਬੇਟੀ ਨੂੰ ਕੁਝ ਬਣਾਉਣਾ ਆ, ਕੋਈ ਆਫੀਸਰ ਬਣਾਉਣਾ ਆ। ਉਸ ਟਾਈਮ ਰੋਟੀ ਵੀ ਇੱਕ ਟਾਈਮ ਮਿਲਦੀ ਹੁੰਦੀ ਸੀ ਔਰ ਉਹ ਵੀ ਸੁੱਕੀ। ਔਰ ਮੇਰੇ ਕੋਲ ਈਵਨ ਜਦੋਂ ਮੈਂ ਕਾਲਜ ਦੇ ਵਿੱਚ ਲੱਗਣਾ ਸੀ, ਉਦੋਂ ਮੇਰੇ ਕੋਲ ਪੈਸੇ ਵੀ ਨਹੀਂ ਸੀ ਮੇਰੀ ਐਡਮਿਸ਼ਨ ਦੇ ਲਈ। ਸੋ ਮੇਰੀ ਮੰਮੀ ਨੇ ਕਿਸੇ ਮਤਲਬ ਸਾਡੇ ਗੁਆਂਢੀਆਂ ਦੇ ਪੈਸੇ ਜਿਹੜੇ ਉਹ ਫੜ ਕੇ ਲੈ ਕੇ ਆਏ ਸੀ ਕਿ ਮੈਂ ਵਾਪਿਸ ਕਰ ਦਾਂਗੀ। ਸੁਪਨਾ ਸੀ ਕੁਝ ਬਣਨ ਦਾ ਕਿ ਮੈਂ ਲਾਈਫ 'ਚ ਕੁਝ ਬਣਨਾ ਆ। ਉਸ ਚੀਜ਼ ਲਈ ਅਗਰ ਕਿਸੇ ਵੀ ਇਨਸਾਨ ਨੇ ਸੋਚਿਆ ਹੈ ਕਿ ਕੁਝ ਬਣਨਾ ਆ, ਤੇ ਕੋਈ ਵੀ ਮੁਸ਼ਕਿਲ ਮੈਨੂੰ ਲੱਗਦਾ ਵੱਡੀ ਨਹੀਂ ਹੁੰਦੀ। ਇੱਕ ਸਿਪਾਹੀ ਭਰਤੀ ਹੋ ਕੇ ਔਰ ਮਤਲਬ 6-7 ਸਾਲਾਂ ਦੇ ਵਿੱਚ ਮੈਂ ਇੰਸਪੈਕਟਰ ਬਣ ਗਈ ਹਾਂ ਸਿਰਫ ਆਪਣੀ ਸਪੋਰਟਸ ਦੇ ਕਰਕੇ। ਮੇਰੇ ਇੰਨੇ ਸਾਰੇ ਮੈਡਲ ਆ, ਕਦੀ ਕਦੀ ਮੈਨੂੰ ਵੀ ਯਾਦ ਨਹੀਂ ਰਹਿੰਦਾ। ਵੇਟ ਲਿਫਟਿੰਗ ਦੇ ਵਿੱਚ ਤਾਂ ਆਲ ਓਵਰ ਮੈਂ ਇੰਡੀਆ ਘੁੰਮ ਚੁੱਕੀ ਹਾਂ ਔਰ ਪਾਵਰ ਲਿਫਟਿੰਗ ਦੇ ਵਿੱਚ ਮੈਂ ਅਮਰੀਕਾ ਜਾ ਕੇ ਵਰਲਡ ਚੈਂਪੀਅਨਸ਼ਿਪ 'ਚ ਵਰਲਡ ਚੈਂਪੀਅਨ ਬਣੀ ਹਾਂ।
ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ #Punjab ਤੇ ਮੈਂ ਹਾਂ ਮਨਪ੍ਰੀਤ ਸਿੰਘ ਕਾਲੋਂ। ਇਸ ਵੇਲੇ ਮੇਰੇ ਨਾਲ ਪੰਜਾਬ ਪੁਲਿਸ ਦੇ ਇੰਸਪੈਕਟਰ ਔਰ ਦੇਸ਼ ਦੀ ਝੋਲੀ ਕਈ ਮੈਡਲ ਪਾਉਣ ਵਾਲੇ ਪਾਵਰ ਲਿਫਟਰ ਮੀਨਾ ਕੁਮਾਰੀ ਜੀ ਮੌਜੂਦ ਹੈਗੇ ਨੇ। ਇਹਨਾਂ ਦੀ ਕਹਾਣੀ ਤੁਹਾਡੇ ਅੰਦਰ ਅੱਜ ਇੱਕ ਨਵਾਂ ਜੋਸ਼ ਭਰੇਗੀ, ਕਿਵੇਂ ਇੱਕ ਆਮ ਘਰ ਦੇ ਵਿੱਚੋਂ ਨਿਕਲ ਕੇ ਇਹਨਾਂ ਨੇ ਵੱਡਾ ਮੁਕਾਮ ਹਾਸਲ ਕੀਤਾ। ਤਾਂ ਗੱਲਬਾਤ ਕਰਦੇ ਹਾਂ। ਤਾਂ ਮੈਂ ਬਹੁਤ ਬਹੁਤ ਸਵਾਗਤ ਹੈ ਤੁਹਾਡਾ।
Thank you Manpreet ji, thank you.
ਕਿਵੇਂ ਚੱਲ ਰਹੀ ਹੈ ਜੀ ਜ਼ਿੰਦਗੀ?
ਬਹੁਤ ਵਧੀਆ।
ਜਿਵੇਂ ਤੁਸੀਂ ਮੋਟੀਵੇਟ ਕਰਦੇ ਹੋ ਲੋਕਾਂ ਨੂੰ, ਬਹੁਤ ਲੋਕ ਤੁਹਾਡੀਆਂ ਰੀਲਾਂ ਦੇਖ ਕੇ ਮੋਟੀਵੇਟ ਹੁੰਦੇ ਨੇ, ਤੁਹਾਡੀਆਂ ਗੱਲਾਂ ਸੁਣ ਕੇ। ਤੁਹਾਨੂੰ ਮੋਟੀਵੇਸ਼ਨ ਕਿੱਥੋਂ ਮਿਲਦੀ ਹੈ?
ਮੈਨੂੰ ਮੇਰੀ ਮਾਂ ਤੋਂ ਤੇ ਹਨੂਮਾਨ ਜੀ ਤੋਂ। ਮੈਂ ਹਨੂਮਾਨ ਜੀ ਦੀ ਬਹੁਤ ਜ਼ਿਆਦਾ ਭਗਤ ਹਾਂ ਔਰ ਹਰ ਵਕਤ ਉਹਨਾਂ ਦਾ ਨਾਮ ਲੈਂਦੀ ਰਹਿੰਦੀ ਹਾਂ। ਤੇ ਬਾਕੀ ਜ਼ਰੂਰੀ ਨਹੀਂ ਹੈ ਕਿ ਜਿਹੜਾ ਬੰਦਾ ਮਤਲਬ ਹਰੇਕ ਨੂੰ ਪੋਜ਼ਿਟਿਵ ਕਰਦਾ, ਉਹ ਕਦੀ ਨੈਗੇਟਿਵ ਨਹੀਂ ਹੁੰਦਾ। ਮੈਂ ਵੀ ਸਮ ਟਾਈਮ ਨੈਗੇਟਿਵ ਹੋ ਜਾਂਦੀ ਹਾਂ, ਪਰ ਮੈਨੂੰ ਸੰਭਾਲ ਲੈਂਦੀ ਮੇਰੀ ਮਾਂ।
ਹਾਂ, ਵੈਸੇ ਤਾਂ ਬਹੁਤ ਸਾਰੇ ਲੋਕਾਂ ਨੇ ਤੁਹਾਡੀ ਕਹਾਣੀ ਸੁਣੀ ਹੈ, ਮੈਂ ਚਾਹੁੰਦਾ ਕਿ ਕੁਝ ਲੋਕ ਨਵੇਂ ਵੀ ਹੋਣਗੇ ਜਿਹੜੇ ਤੁਹਾਡੀ ਸੁਣਨਾ ਚਾਹਣਗੇ। ਸਪੋਰਟਸ ਵਾਲੇ ਪਾਸੇ ਕਿਵੇਂ ਆਏ ਤੁਸੀਂ, ਕਿਵੇਂ ਇਹਦੀ ਸ਼ੁਰੂਆਤ ਹੋਈ?
ਐਕਚੁਅਲੀ ਮੇਰੇ ਮਾਮਾ ਜੀ ਹਰ ਸਾਲ ਜਿਹੜੇ ਆ ਉਹ ਮੇਲਾ ਕਰਵਾਇਆ ਕਰਦੇ ਆ, ਸਪੋਰਟਸ ਦਾ ਇੱਕ ਮੇਲਾ ਹੁੰਦਾ ਆ, ਉੱਥੇ ਕਾਫੀ ਸਾਰੀਆਂ ਸਪੋਰਟਸ ਹੁੰਦੀਆਂ ਤੇ ਉੱਥੇ ਵੇਟ ਚੱਕਦੇ ਹੁੰਦੇ ਸੀਗੇ, ਲੜਕੀਆਂ ਵੇਟ ਚੱਕਦੀਆਂ ਹੁੰਦੀਆਂ ਸੀ। ਸੋ ਹਰ ਸਾਲ ਮੈਂ ਮੇਲੇ ਦੇ ਵਿੱਚ ਜਾਂਦੀ ਹੁੰਦੀ ਸੀ, ਮੈਂ ਦੇਖਦੀ ਹੁੰਦੀ ਸੀ ਕਿ ਲੜਕੀਆਂ ਜਦੋਂ ਵੇਟ ਚੱਕਦੀਆਂ, ਉਹਨਾਂ ਲਈ ਲੋਕ ਜਿਹੜੇ ਤਾੜੀਆਂ ਵਜਾਉਂਦੇ ਆ। ਸੋ ਮੇਰੇ ਮਨ ਵਿੱਚ ਵੀ ਇਹ ਚੀਜ਼ ਪੈਦਾ ਹੋਈ ਕਿ ਮੇਰੇ ਲਈ ਤਾੜੀਆਂ ਕਿਸ ਦਿਨ ਵੱਜਣਗੀਆਂ। ਸੋ ਇਸ ਤਰ੍ਹਾਂ ਮੈਂ ਆਪਣੀ ਸਪੋਰਟ ਦੀ ਸ਼ੁਰੂਆਤ ਕੀਤੀ।
ਘਰ ਦੇ ਵਿੱਚ ਜਾਂ ਫੈਮਿਲੀ 'ਚ ਕੋਈ ਸੀਗਾ ਪਹਿਲਾਂ ਸਪੋਰਟਸਮੈਨ?
ਨਹੀਂ, ਮੇਰੇ ਮਾਮਾ ਜੀ ਜਿਹੜੇ ਉਹ ਵੇਟ ਲਿਫਟਰ ਸੀਗੇ।
ਠੀਕ ਹੈ, ਉਸ ਤੋਂ ਬਾਅਦ ਫਿਰ ਕਿਵੇਂ ਜਰਨੀ ਇਹ ਸ਼ੁਰੂ ਹੋਈ? ਬਹੁਤ ਸਾਰਾ ਕਹਿੰਦੇ ਕਿ ਸੰਘਰਸ਼ ਵੀ ਕਰਨਾ ਪੈਂਦਾ। ਵੈਸੇ ਤਾਂ ਤੁਹਾਨੂੰ ਯੂਨੀਫਾਰਮ ਦੇ ਵਿੱਚ ਸਟਾਰ ਤਿੰਨ ਲੱਗੇ ਦੇਖਦੇ ਹੋਣਗੇ ਕਿ ਬਹੁਤ ਵਧੀਆ ਲਾਈਫ ਹੈ, ਪਰ ਮੈਨੂੰ ਲੱਗਦਾ ਕਿ ਉਹਦੇ ਪਿੱਛੇ ਦੀ ਇੱਕ ਕਹਾਣੀ ਹੁੰਦੀ ਹੈ।
ਬਿਲਕੁਲ ਸਹੀ ਗੱਲ ਆ। ਹਰ ਇੱਕ ਇਨਸਾਨ ਜਿਹੜਾ ਵੀ ਕਿਸੇ ਮੁਕਾਮ ਤੇ ਪਹੁੰਚਦਾ, ਉਹਨੂੰ ਬਹੁਤ ਸਾਰੀਆਂ ਮੁਸ਼ਕਿਲਾਂ ਸਰ ਕਰਕੇ ਅੱਗੇ ਜਾਣਾ ਪੈਂਦਾ। ਇਸੇ ਤਰ੍ਹਾਂ ਮੇਰੀ ਲਾਈਫ ਦੇ ਵਿੱਚ ਕਾਫੀ ਸਾਰੀਆਂ ਮੁਸ਼ਕਿਲਾਂ ਸੀ, ਪਰ ਉਹ ਸਾਰੀਆਂ ਸੰਭਵ ਹੋ ਸਕੀਆਂ ਸਿਰਫ ਇੱਕ ਚੀਜ਼ ਤੇ, ਕਿਉਂਕਿ ਇੱਕ ਸੁਪਨਾ ਸੀ ਕੁਝ ਬਣਨ ਦਾ ਕਿ ਮੈਂ ਲਾਈਫ 'ਚ ਕੁਝ ਬਣਨਾ ਆ। ਉਸ ਚੀਜ਼ ਲਈ ਅਗਰ ਕਿਸੇ ਵੀ ਇਨਸਾਨ ਨੇ ਸੋਚਿਆ ਹੈ ਕਿ ਕੁਝ ਬਣਨਾ ਆ, ਤੇ ਕੋਈ ਵੀ ਮੁਸ਼ਕਿਲ ਮੈਨੂੰ ਲੱਗਦਾ ਵੱਡੀ ਨਹੀਂ ਹੁੰਦੀ। ਸੋ ਇਸੇ ਤਰ੍ਹਾਂ ਉਹ ਸਾਰੀਆਂ ਮੁਸ਼ਕਿਲਾਂ ਨੂੰ ਮੈਂ ਪਿੱਛੇ ਛੱਡਦਿਆਂ ਹੋਇਆਂ ਅੱਜ ਇਸ ਮੁਕਾਮ ਤੇ ਆ।
ਕਿਵੇਂ ਫਿਰ ਜਦੋਂ ਤੁਸੀਂ ਸਪੋਰਟਸ ਦੇ ਵਿੱਚ ਆ ਗਏ, ਉਸ ਤੋਂ ਬਾਅਦ ਪੰਜਾਬ ਪੁਲਿਸ ਦੇ ਵਿੱਚ ਕਿਵੇਂ ਐਂਟਰੀ ਹੋਈ ਤੁਹਾਡੀ?
ਐਕਚੁਅਲੀ ਮੈਂ ਪੜ੍ਹਦੀ ਸੀ ਔਰ ਸਪੋਰਟਸ ਕਰਦੀ ਸੀ ਤੇ ਇੱਕ ਦਿਨ ਇਦਾਂ ਫਾਰਮ ਨਿਕਲੇ ਪੰਜਾਬ ਪੁਲਿਸ ਦੇ ਔਰ ਮੈਂ ਫਾਰਮ ਭਰੇ। ਉਸ ਤੋਂ ਬਾਅਦ ਮੈਂ ਐਕਚੁਅਲੀ ਮੈਂ ਜਨਰਲ ਭਰਤੀ ਹਾਂ। ਹਾਂਜੀ, ਐਗਜ਼ਾਮ ਦੇ ਕੇ ਔਰ ਉਸ ਤੋਂ ਬਾਅਦ ਇੰਟਰਵਿਊਜ਼ ਦੇ ਵਿੱਚ, ਮਤਲਬ ਇੰਟਰਵਿਊ ਦੇ ਕੇ ਮੈਂ ਭਰਤੀ ਹਾਂ। ਮੈਂ ਸਪੋਰਟਸ ਦੇ ਵਿੱਚ ਭਰਤੀ ਨਹੀਂ, ਉਸ ਤੋਂ ਬਾਅਦ ਮੈਂ ਸਪੋਰਟਸ ਕੀਤੀ ਆਪਣੀ।
ਠੀਕ ਹੈ।
ਔਰ ਜਿੰਨੀਆਂ ਵੀ ਪ੍ਰਮੋਸ਼ਨਸ ਲਈਆਂ, ਮੈਂ ਸਾਰੀਆਂ ਸਪੋਰਟਸ ਦੇ ਵਿੱਚ ਹੀ ਲਈਆਂ ਆ।
ਠੀਕ ਹੈ। ਸਪੋਰਟਸ ਦੇ ਵਿੱਚ ਫਿਰ ਤੁਸੀਂ ਆ ਕੇ ਕਿੱਥੇ ਕਿੱਥੇ ਤੁਸੀਂ ਖੇਡ ਕੇ ਆਏ? ਮੈਨੂੰ ਲੱਗਦਾ ਕਿ ਵਿਦੇਸ਼ਾਂ ਦੇ ਵਿੱਚ ਵੀ ਬਹੁਤ ਸਾਰੀਆਂ ਕੰਟਰੀਆਂ 'ਚ ਗਏ ਤੁਸੀਂ।
ਹਾਂਜੀ, ਐਕਚੁਅਲੀ weight lifting ਦੇ ਵਿੱਚ ਤਾਂ ਆਲ ਓਵਰ ਮੈਂ ਇੰਡੀਆ ਘੁੰਮ ਚੁੱਕੀ ਹਾਂ ਔਰ ਪਾਵਰ ਲਿਫਟਿੰਗ ਦੇ ਵਿੱਚ ਮੈਂ ਅਮਰੀਕਾ ਜਾ ਕੇ ਵਰਲਡ ਚੈਂਪੀਅਨਸ਼ਿਪ 'ਚ ਵਰਲਡ ਚੈਂਪੀਅਨ ਬਣੀ ਹਾਂ।
ਠੀਕ ਹੈ।
ਹਾਂਜੀ।
ਜਿਵੇਂ ਇੱਕ ਆਮ ਜਿਹੇ ਘਰ ਤੋਂ ਉੱਠ ਕੇ ਅਮਰੀਕਾ ਦੇ ਵਿੱਚ ਜਾਣਾ, ਉੱਥੇ ਤੁਸੀਂ ਮੈਡਲ ਲੈ ਕੇ ਆਂਦੇ, ਮੈਨੂੰ ਲੱਗਦਾ ਕਿ ਜਦੋਂ ਪਿੱਛੇ ਦੇਖਦੇ ਹੋ ਕਿਵੇਂ ਫਿਰ ਉਹ ਸਾਰਾ ਸਫ਼ਰ ਯਾਦ ਆਉਂਦਾ?
ਬਿਲਕੁਲ, ਵੈਸੇ ਤਾਂ ਕਾਫੀ ਚੀਜ਼ਾਂ ਬੰਦੇ ਨੂੰ ਜਿਹੜੀਆਂ ਪ੍ਰੋਬਲਮਸ ਆਉਂਦੀਆਂ ਲਾਈਫ ਦੇ ਵਿੱਚ, ਉਹ ਬੰਦਾ ਭੁੱਲ ਜਾਂਦਾ ਜਦੋਂ ਮੈਡਲ ਆਉਂਦੇ ਆ।
ਰਾਈਟ।
ਪਰ ਜਿਹੜੀ ਉਹ ਲਾਈਫ ਆ, ਜਿੱਥੋਂ ਮੈਂ ਉੱਠੀ ਆ, ਮੈਂ ਉਹ ਕਦੀ ਨਹੀਂ ਭੁੱਲੀ। ਕਹਿੰਦੇ ਹੁੰਦੇ ਨਾ, ਜਿੱਥੇ ਮਰਜ਼ੀ, ਜਿਹੜੇ ਮਰਜ਼ੀ ਅਸਮਾਨ ਤੇ ਪਹੁੰਚ ਜਾਓ, ਆਪਣੀ ਜ਼ਮੀਨ ਨੂੰ ਯਾਦ ਰੱਖਣਾ ਬਹੁਤ ਜ਼ਰੂਰੀ ਆ। ਸੋ ਇਸੇ ਤਰ੍ਹਾਂ ਉਹ ਚੀਜ਼ਾਂ ਅੱਜ ਤੱਕ ਮੇਰੇ ਜ਼ਿਹਨ 'ਚ ਆ ਔਰ ਮੈਨੂੰ ਯਾਦ ਆ ਵੀ ਮੈਂ ਕਿਸ ਤਰ੍ਹਾਂ ਕਿੱਥੋਂ ਉੱਠੀ ਆ ਔਰ ਉਹ ਚੀਜ਼ਾਂ ਮੈਨੂੰ ਜ਼ਿਆਦਾ ਪੁਸ਼ ਕਰਦੀਆਂ। ਜੇ ਮੈਂ ਇੱਕ ਮੈਡਲ ਲੈ ਕੇ ਆਉਣੀ ਆ, ਹੋਰ ਜ਼ਿਆਦਾ ਪੁਸ਼ ਕਰਦੀਆਂ ਆ ਕਿ ਤੂੰ ਹੋਰ ਅੱਛਾ ਕਰਨਾ ਆ।
ਮੈਂ ਚਾਹੁੰਦਾ ਕਿ ਥੋੜਾ ਜਿਹਾ ਸ਼ੇਅਰ ਜ਼ਰੂਰ ਕਰੋ ਤੁਸੀਂ ਕਹਾਣੀ ਕਿ ਮੈਨੂੰ ਲੱਗਦਾ ਕਿ ਬਹੁਤ ਔਖੇ ਸੀਗੇ ਉਸ ਵੇਲੇ ਘਰ ਦੇ ਹਾਲਾਤ ਵੀ।
ਹਾਂਜੀ, ਉਸ ਟਾਈਮ ਘਰ ਦੇ ਵਿੱਚ ਤਿੰਨ ਟਾਈਮ, ਅੱਜ ਦੇ ਟਾਈਮ 'ਚ ਚਲੋ ਕਿਰਪਾ ਆ, ਪਰ ਉਸ ਟਾਈਮ ਰੋਟੀ ਵੀ ਇੱਕ ਟਾਈਮ ਮਿਲਦੀ ਹੁੰਦੀ ਸੀ ਔਰ ਉਹ ਵੀ ਸੁੱਕੀ। ਔਰ ਮੇਰੇ ਕੋਲ ਈਵਨ ਜਦੋਂ ਮੈਂ ਕਾਲਜ ਦੇ ਵਿੱਚ ਲੱਗਣਾ ਸੀ, ਉਦੋਂ ਮੇਰੇ ਕੋਲ ਪੈਸੇ ਵੀ ਨਹੀਂ ਸੀ ਮੇਰੀ ਐਡਮਿਸ਼ਨ ਦੇ ਲਈ। ਸੋ ਮੇਰੀ ਮੰਮੀ ਨੇ ਕਿਸੇ, ਮਤਲਬ ਸਾਡੇ ਗੁਆਂਢੀਆਂ ਦੇ ਪੈਸੇ ਜਿਹੜੇ ਉਹ ਫੜ ਕੇ ਲੈ ਕੇ ਆਏ ਸੀ ਕਿ ਮੈਂ ਵਾਪਿਸ ਕਰ ਦਾਂਗੀ। ਸੋ ਇਸ ਤਰ੍ਹਾਂ ਕਾਫੀ ਮੁਸ਼ਕਿਲ ਹਾਲਾਤਾਂ ਦੇ ਵਿੱਚੋਂ ਨਿਕਲ ਕੇ ਇਸ ਮੁਕਾਮ ਤੇ ਪਹੁੰਚੀ ਹਾਂ।
ਉਹ ਗੁਆਂਢੀ ਮਿਲਦੇ ਨੇ ਜਿਨ੍ਹਾਂ ਤੋਂ ਉਦੋਂ ਲਏ ਸੀਗੇ ਫਿਰ ਪੈਸੇ?
ਬਿਲਕੁਲ, ਬਿਲਕੁਲ, ਕਦੀ ਨਹੀਂ ਭੁੱਲ ਸਕਦੀ ਉਹਨਾਂ ਨੂੰ, ਉਹਨਾਂ ਦੇ ਕਰਕੇ ਅੱਜ ਇਸ ਲੈਵਲ ਤੇ ਆ।
ਹਾਂ, ਜਿਵੇਂ ਤੁਸੀਂ ਮਦਰ ਦੀ ਵੀ ਸਟਰਗਲ ਦੱਸਦੇ ਹੋ ਕਿ ਉਹਨਾਂ ਨੇ ਬਹੁਤ ਕੰਮ ਕੀਤਾ ਹਨਾ, ਕਿ ਮੈਨੂੰ ਲੱਗਦਾ ਕਿ ਇੱਕ ਸੁਪਨਾ ਸੀਗਾ ਉਹਨਾਂ ਦਾ ਕਿ ਧੀ ਨੂੰ ਉਸ ਮੁਕਾਮ ਤੇ ਦੇਖਣਾ ਜਿੱਥੇ ਤੁਸੀਂ ਪਹੁੰਚੇ ਫਿਰ।
ਐਕਚੁਅਲੀ ਮੈਂ ਜੇ ਕੁਝ ਅੱਜ ਆਪਣੀ ਲਾਈਫ ਦੇ ਵਿੱਚ ਬਣੀ ਆ ਜਾਂ ਕਿਸੇ ਮੁਕਾਮ ਤੇ ਪਹੁੰਚੀ ਆ, ਉਹ ਸਿਰਫ ਔਰ ਸਿਰਫ ਆਪਣੀ ਮਾਂ ਕਰਕੇ, ਕਿਉਂਕਿ ਮੇਰੀ ਮਾਂ ਦਾ ਸੁਪਨਾ ਸੀ, ਮੰਮੀ ਮੇਰੇ ਫੁੱਟਬਾਲ ਸੀਂਦੇ ਹੁੰਦੇ ਸੀਗੇ ਔਰ ਉਹਨਾਂ ਦਾ ਸੀਗਾ ਸੁਪਨਾ ਸੀ ਉਹਨਾਂ ਦਾ ਕਿ ਜਿਸ ਤਰ੍ਹਾਂ ਮੈਂ ਮਿਹਨਤ ਕਰਦੀ ਆ, ਮੇਰੀ ਬੇਟੀ ਕਦੀ ਨਾ ਕਰੇ। ਉਹ ਕਹਿੰਦੇ ਮੈਂ ਆਪਣੀ ਬੇਟੀ ਨੂੰ ਕੁਝ ਬਣਾਉਣਾ ਆ, ਕੋਈ ਆਫੀਸਰ ਬਣਾਉਣਾ ਆ ਕਿ ਉਹ ਕਿਸੇ ਦੇ, ਉਹਨਾਂ ਦਾ ਹੁੰਦਾ ਸੀ, ਇੱਕ ਸੋਚ ਹੁੰਦੀ ਸੀ ਕਿ ਮੇਰੇ ਵੱਡੇ ਤਿੰਨ ਭਰਾ ਆ, ਉਹਨਾਂ ਦੀ ਸੋਚ ਹੁੰਦੀ ਸੀ ਕਿ ਮੈਂ ਆਪਣੀ ਬੇਟੀ ਨੂੰ ਬਣਾਉਣਾ ਆ, ਆਪਣੀ ਬੇਟੀ ਨੂੰ ਇੰਡੀਪੈਂਡ ਕਰਨਾ ਆ। ਉਹਨਾਂ ਨੇ ਕਦੀ ਇਹ ਨਹੀਂ ਦੇਖਿਆ ਕਿ ਬੇਟੇ ਵੀ ਆ। ਉਹਨਾਂ ਨੇ ਮਤਲਬ ਇਦਾਂ ਦੀ ਡਿਫਰੈਂਟ ਸੋਚ, ਮੈਂ ਬੜੀ ਹੈਰਾਨ ਹੁੰਨੀ ਆ ਕਿ ਇੱਕ ਪਿੰਡ ਚੋਂ ਇਹੋ ਜਿਹੀ ਸੋਚ ਰੱਖਣਾ ਬੜੀ ਵੱਡੀ ਗੱਲ ਹੈ। ਸੋ ਮੇਰੀ ਮਾਂ ਕਰਕੇ ਮੈਂ ਇਸ ਮੁਕਾਮ ਤੇ ਅੱਜ।
ਜਿਵੇਂ ਫਿਰ ਤੁਸੀਂ ਸਪੋਰਟਸ ਦੇ ਵਿੱਚ ਆ ਗਏ, ਮੈਨੂੰ ਲੱਗਦਾ ਕਾਂਸਟੇਬਲ ਤੁਸੀਂ ਭਰਤੀ ਹੋਏ ਸੀਗੇ ਉਦੋਂ?
ਬਿਲਕੁਲ।
ਫਿਰ ਜਿਵੇਂ ਮੈਨੂੰ ਲੱਗਦਾ ਕਿ ਤਰੱਕੀ ਕੀਤੀ, ਬਹੁਤ ਘੱਟ ਚਾਂਸ ਹੁੰਦੇ ਨੇ ਇਹ।
ਹਾਂਜੀ, ਬੜੀ ਕਿਰਪਾ ਆ ਹਨੂਮਾਨ ਜੀ ਦੀ। ਇੱਕ ਸਿਪਾਹੀ ਭਰਤੀ ਹੋ ਕੇ ਔਰ ਮਤਲਬ 6-7 ਸਾਲਾਂ ਦੇ ਵਿੱਚ ਮੈਂ ਇੰਸਪੈਕਟਰ ਬਣ ਗਈ ਹਾਂ, ਸਿਰਫ ਆਪਣੀ ਸਪੋਰਟਸ ਦੇ ਕਰਕੇ। ਮੇਰੇ ਇੰਨੇ ਸਾਰੇ ਮੈਡਲ ਆ, ਕਦੀ ਕਦੀ ਮੈਨੂੰ ਵੀ ਯਾਦ ਨਹੀਂ ਰਹਿੰਦਾ। ਇੱਕ ਸਾਲ ਦੇ ਵਿੱਚ ਤਿੰਨ ਤਿੰਨ ਮੈਡਲ ਆ। ਆਲ ਇੰਡੀਆ ਪੁਲਿਸ ਗੇਮਸ ਦੇ ਵਿੱਚ ਮੇਰੇ ਰਿਕਾਰਡ ਆ ਔਰ ਨੈਸ਼ਨਲ ਦੇ ਵਿੱਚ ਕਾਫੀ ਸਾਰੇ ਮੈਡਲਸ ਆ। ਇਸ ਤੋਂ ਇਲਾਵਾ ਪਾਵਰ ਲਿਫਟਿੰਗ ਦੇ ਵਿੱਚ Strongest Woman of India, Power Woman of India, Federation Cup ਦੇ ਵਿੱਚ ਕਾਫੀ ਸਾਰੇ ਮੈਡਲ ਆ।
ਠੀਕ ਹੈ, ਇਹ ਸਪੋਰਟਸ ਫਿਰ ਤੁਸੀਂ ਅਜੇ ਵੀ ਕੰਟੀਨਿਊ ਰੱਖੀ ਹੋਈ ਹੈ ਨਾਲ?
ਹਾਂਜੀ, ਬਿਲਕੁਲ, ਮੈਂ ਹਜੇ ਵੀ ਕਰ ਰਹੀ ਹਾਂ।
ਠੀਕ ਹੈ। ਵੈਸੇ ਤੁਹਾਨੂੰ ਬਹੁਤ ਸਾਰੀਆਂ ਰੀਲਾਂ ਦੇ ਉੱਪਰ ਦੇਖਦੇ ਨੇ ਬਹੁਤ ਸਾਰੇ ਲੋਕ। ਇੱਥੇ ਤੁਸੀਂ ਫਿਰ ਟ੍ਰੈਫਿਕ ਸੈੱਲ ਦੇ ਵਿੱਚੋਂ ਤੁਸੀਂ ਤੁਹਾਡੀ ਐਜ਼ ਏ ਇੱਥੇ ਕੀ ਡਿਊਟੀ ਰਹਿੰਦੀ ਹੈ ਜੀ?
ਐਕਚੁਅਲੀ ਇੱਕ ਹੁੰਦਾ ਟ੍ਰੈਫਿਕ, ਜਿਹੜਾ ਟ੍ਰੈਫਿਕ ਡਿਪਾਰਟਮੈਂਟ, ਸਾਡੀ ਪੁਲਿਸ ਟ੍ਰੈਫਿਕ ਡਿਪਾਰਟਮੈਂਟ, ਉਹਦੇ ਵਿੱਚ ਕੀ ਹੈ ਕਿ ਲੋਕ ਜਿਹੜੇ ਗਲਤ ਚਲਾਉਂਦੇ ਨੇ, ਗਲਤ ਡਰਾਈਵ ਕਰਦੇ ਨੇ, ਉਹਨਾਂ ਦਾ ਚਲਾਨ ਹੁੰਦਾ ਹੈ। ਔਰ ਇਹ ਮੇਰਾ ਹੈ ਟ੍ਰੈਫਿਕ ਐਜੂਕੇਸ਼ਨ ਸੈੱਲ, ਜਿਹਦੇ ਵਿੱਚ ਕਿ ਮੈਂ ਲੋਕਾਂ ਨੂੰ ਬਚਾਉਂਦੀ ਹਾਂ ਕਿ ਉਹਨਾਂ ਦੇ ਚਲਾਨ ਨਾ ਹੋਣ। ਸੋ ਇਸ ਤਰ੍ਹਾਂ ਮੈਂ ਸਕੂਲਾਂ ਦੇ ਵਿੱਚ, ਕਾਲਜਸ ਦੇ ਵਿੱਚ ਜਾ ਕੇ ਬੱਚਿਆਂ ਨੂੰ ਐਜੂਕੇਟ ਕਰਦੀ ਹਾਂ ਕਿ ਤੁਸੀਂ ਡਰਾਈਵ ਕਿਸ ਤਰ੍ਹਾਂ ਕਰਨਾ ਹੈ ਔਰ ਤੁਹਾਡੇ ਜਿਹੜੇ ਪੇਰੈਂਟਸ ਆ, ਉਹ ਡਰਾਈਵ ਕਿਸ ਤਰ੍ਹਾਂ ਕਰਨਾ।
ਠੀਕ ਹੈ। ਸਮਝਦੇ ਨੇ ਲੋਕ?
ਬਿਲਕੁਲ ਸਮਝਦੇ ਆ, ਕਾਫੀ ਫਰਕ ਪੈ ਰਿਹਾ ਆ। ਹਾਂਜੀ।
ਜਿਵੇਂ ਸਕੂਲਾਂ ਦੇ ਵਿੱਚ ਜਾਂਦੇ ਹੋ, ਮੈਨੂੰ ਲੱਗਦਾ ਕਿ ਛੋਟੇ ਛੋਟੇ ਬੱਚੇ ਨੇ, ਹਨਾ, ਉਹਨਾਂ ਨੂੰ ਤੁਸੀਂ ਸਾਰੀਆਂ ਇਹ ਚੀਜ਼ਾਂ ਦੱਸਦੇ ਹੋ। ਪਹਿਲਾਂ ਕਦੇ ਐ ਹੁੰਦਾ ਸੀਗਾ ਕਿ ਪੁਲਿਸ ਜਾ ਕੇ ਸਕੂਲਾਂ ਦੇ ਵਿੱਚ ਐ ਬੱਚਿਆਂ ਨੂੰ ਸਿਖਾਵੇ?
ਐਕਚੁਅਲੀ ਮੈਂ ਐਸਐਚਓ ਵੂਮਨ ਸੈੱਲ ਹੁਸ਼ਿਆਰਪੁਰ ਸੀ ਔਰ ਉੱਥੇ ਮੈਂ ਸਟਾਰਟ ਕੀਤਾ ਸੀ ਬੱਚਿਆਂ ਨੂੰ ਐਜੂਕੇਟ ਕਰਨਾ। ਮੇਰਾ ਸਟਾਰਟਿੰਗ ਸੀਗਾ ਕਿ ਬੱਚਿਆਂ ਨੂੰ ਸਪੋਰਟਸ ਦੇ ਵਿੱਚ ਲੈ ਕੇ ਆਣਾ ਕਿ ਕਿਸ ਤਰ੍ਹਾਂ ਬੱਚਿਆਂ ਨੂੰ ਸਮਝਾਉਣਾ ਕਿ ਹਾਂ, ਇੱਕ ਗੁੱਡ ਟੱਚ ਔਰ ਬੈਡ ਟੱਚ ਬਾਰੇ ਵੀ ਮੈਂ ਸਮਝਾਨੀ ਆ ਬੱਚਿਆਂ ਨੂੰ। ਛੋਟੇ ਬੱਚਿਆਂ ਨੂੰ ਪਤਾ ਨਹੀਂ ਹੁੰਦਾ ਕਿ ਸਾਡੇ ਲਈ ਕੀ ਸਹੀ ਹੈ, ਕੀ ਗਲਤ ਆ। ਔਰ ਅੱਜ ਦੇ ਟਾਈਮ ਦੇ ਵਿੱਚ ਮੈਂ ਕਹਿੰਦੀ ਪੇਰੈਂਟਸ ਕੋਲ ਵੀ ਟਾਈਮ ਨਹੀਂ ਹੈਗਾ ਕਿ ਉਹ ਸਮਝਾ ਸਕਣ। ਸੋ ਇਸ ਤਰ੍ਹਾਂ ਮੈਂ ਹੁਸ਼ਿਆਰਪੁਰ ਦੇ ਵਿੱਚ ਜਦੋਂ ਐਸਐਚਓ ਵੂਮਨ ਸੈੱਲ ਸੀ, ਉਦੋਂ ਸਟਾਰਟ ਕੀਤਾ ਸੀਗਾ।
ਮੈਨੂੰ ਯਾਦ ਆ ਗਿਆ, ਜਦੋਂ ਤੁਸੀਂ ਹੁਸ਼ਿਆਰਪੁਰ ਐਸਐਚਓ ਸੀਗੇ ਐਜ਼ ਅ ਵੂਮਨ, ਬਹੁਤ ਸਾਰੇ ਕਹਿੰਦੇ ਵਿਆਹ ਵੀ ਕਰਵਾਏ ਤੁਸੀਂ ਥਾਣਿਆਂ 'ਚ।
ਹਾਂਜੀ, ਮੈਂ ਉੱਥੇ ਜਿੰਨੇ ਵੀ ਮੇਰੇ ਕੋਲ ਕੇਸ ਆਉਂਦੇ ਸੀਗੇ, ਡਾਈਵੋਰਸ ਤੱਕ ਪਹੁੰਚੇ, ਤੇ ਉਹ ਸਾਰੇ ਮੈਂ ਮਤਲਬ ਮਿਲਵਾ ਦਿੰਦੀ ਸੀ ਸਾਰਿਆਂ ਦੇ ਵਿਆਹ ਕਰਕੇ, ਸਪੈਸ਼ਲ ਤੋਰਦੀ ਸੀ ਉਹਨਾਂ ਨੂੰ। ਹਾਂਜੀ।
ਠੀਕ ਹੈ। ਇਹ ਜਿਵੇਂ ਤੁਸੀਂ ਫਿਰ ਸਾਰੀਆਂ ਚੀਜ਼ਾਂ ਦੇਖੀਆਂ ਨਜ਼ਦੀਕ ਹੋ ਕੇ, ਤੁਸੀਂ ਇਹਦੇ ਚੋਂ ਤੱਤ ਸਾਰ ਕੀ ਕੱਢਿਆ ਕਿ ਕਈ ਵਾਰੀ ਆਮ ਤੌਰ ਤੇ ਕਹਿ ਦਿੰਦੇ, ਧਾਰਨਾ ਬਣੀ ਹੁੰਦੀ ਹੈ ਕਿ ਮੁੰਡਾ ਹੀ ਸ਼ਾਇਦ ਗਲਤ ਹੈ। ਜਿਵੇਂ ਤੁਸੀਂ ਫਿਰ ਬਹੁਤ ਸਾਰੇ ਕੇਸ ਵੀ ਹੈਂਡਲ ਕੀਤੇ, ਇਹਦੇ ਚ ਤੁਹਾਨੂੰ ਲੱਗਾ ਕਿ ਇਹ ਚੀਜ਼ ਹੈ ਕਿ ਜਾਂ ਫਿਰ ਦੋਨਾਂ ਪਾਸੇ ਤੋਂ ਹੁੰਦਾ ਹੈ?
ਬਿਲਕੁਲ ਸਹੀ ਗੱਲ ਆ। ਜ਼ਿਆਦਾਤਰ ਸਾਡੀ ਇੰਡੀਆ ਦੇ ਵਿੱਚ ਜਿਹੜੀ ਆ, ਉਹ ਲੜਕਿਆਂ ਦੀ ਗਲਤੀ ਕੱਢੀ ਜਾਂਦੀ ਆ, ਪਰ ਐਦਾਂ ਕੁਝ ਨਹੀਂ ਆ। ਜ਼ਿਆਦਾਤਰ 90% ਮੈਂ ਕਹਿੰਦੀ ਆ ਕਿ ਲੜਕੀਆਂ ਗਲਤ ਆ। ਲੜਕੀਆਂ ਮਜਬੂਰ ਕਰਦੀਆਂ ਲੜਕਿਆਂ ਨੂੰ ਗਲਤ ਕਰਨ ਤੇ, ਔਰ ਲੜਕੀਆਂ ਦੇ ਹੱਥ ਵਿੱਚ ਆ ਇੱਕ ਘਰ ਨੂੰ ਬਣਾਉਣਾ, ਇੱਕ ਘਰ ਨੂੰ ਸਵਰਗ ਬਣਾਉਣਾ ਕਿ ਨਰਕ ਬਣਾਉਣਾ, ਇੱਕ ਲੜਕੀ ਦੇ ਹੱਥ ਵਿੱਚ ਆ। ਜਿਹੜਾ ਇੱਕ ਲੜਕਾ ਉਹ ਮੈਰਿਜ ਕਰਕੇ ਇੱਕ ਲੜਕੀ ਨੂੰ ਘਰ ਲੈ ਕੇ ਆਂਦਾ, ਉਹਨੇ ਆਪਣੇ ਪੇਰੈਂਟਸ ਵੀ ਦੇਖਣੇ ਆ, ਉਹਨੇ ਲੜਕੀ ਨੂੰ ਵੀ ਦੇਖਣਾ ਆ। ਸੋ ਇਹ ਲੜਕੀ ਨੂੰ ਚਾਹੀਦਾ ਆ ਕਿ ਹਾਂ, ਉਹਨੇ ਕਿਸ ਤਰ੍ਹਾਂ ਗਲਤ ਨਹੀਂ ਸਹਿਣਾ। ਮੈਂ ਇਹ ਨਹੀਂ ਕਹਿੰਦੀ ਕਿ ਕੋਈ ਲੜਕੀ ਜਿਹੜੀ ਆ, ਉਹਦੇ ਨਾਲ ਗਲਤ ਹੋ ਰਿਹਾ, ਤੁਸੀਂ ਗਲਤ ਸਹੋ, ਨਾ ਨਾ।
ਤੁਸੀਂ ਗਲਤ ਨਹੀਂ ਸਹਿਣਾ, ਪਰ ਤੁਸੀਂ ਉਸ ਚੀਜ਼ ਨੂੰ ਸਮਝੋ ਕਿ ਇੱਕ ਲੜਕਾ ਜਿਹੜੇ ਉਹਦੇ ਪੇਰੈਂਟਸ ਵੀ ਆ। ਸੋ ਇਸ ਤਰ੍ਹਾਂ ਮੇਰੇ ਕੋਲ ਜਿੰਨੇ ਵੀ ਕੇਸ ਆਉਂਦੇ ਸੀਗੇ, ਜ਼ਿਆਦਾਤਰ ਲੜਕੀਆਂ ਗਲਤ ਹੁੰਦੀਆਂ ਸੀ। ਹਾਂਜੀ।
ਵੈਸੇ ਜਿਵੇਂ ਤੁਸੀਂ ਤਾਂ ਆਪ ਇੱਕ ਲੇਡੀ ਉੱਥੇ ਇੰਸਪੈਕਟਰ ਸੀਗੇ, ਤਾਂ ਜਿਵੇਂ ਫਿਰ ਇਹ ਕੇਸ ਆਉਂਦੇ ਸੀਗੇ, ਬਹੁਤੀ ਵਾਰੀ ਕੀ ਹੁੰਦਾ ਕਿ ਜਦੋਂ ਕੇਸ ਥਾਣਿਆਂ ਦੇ ਵਿੱਚ ਚਲਾ ਗਿਆ ਫਿਰ ਤਾਂ ਡਿਵੋਰਸ ਹੀ ਹੁੰਦਾ ਸੀਗਾ। ਤੁਸੀਂ ਫਿਰ ਇਹ ਕੋਸ਼ਿਸ਼ ਕੀਤੀ ਕਿ ਇਹਨਾਂ ਨੂੰ ਇੱਥੋਂ ਤੱਕ ਜਾਣ ਹੀ ਨਾ ਦਿੱਤਾ ਜਾਵੇ?
ਬਿਲਕੁਲ, ਹਰ ਇੱਕ ਇਨਸਾਨ ਦਾ ਨਾ ਇੱਕ ਆਪਣਾ ਤਰੀਕਾ ਹੁੰਦਾ ਹੈ ਕੰਮ ਕਰਨ ਦਾ। ਔਰ ਜਦੋਂ ਵੀ ਮੇਰੇ ਕੋਲ ਕੇਸ ਆਣੇ, ਮੈਂ ਜਦੋਂ ਵੀ ਘਰੋਂ ਚੱਲਣਾ ਤੇ ਮੈਂ ਇਹੀ ਸੋਚ ਕੇ ਚੱਲਣਾ ਕਿ ਅੱਜ ਕੁਝ ਚੰਗਾ ਕੰਮ ਕਰਨਾ ਆ। ਸੋ ਇਸ ਤਰ੍ਹਾਂ ਮੇਰੇ ਕੋਲ ਜਿੰਨੇ ਵੀ ਕੇਸ ਆਣੇ, ਬਹੁਤ ਸਾਰੇ ਲੋਕ ਜਿਹੜੇ ਰੋਂਦੇ ਵੀ ਆਉਂਦੇ ਸੀਗੇ, ਬਹੁਤ ਸਾਰੇ ਪੇਰੈਂਟਸ ਵੀ ਵਿਚਾਰੇ ਰੋਂਦੇ ਆਉਂਦੇ ਸੀਗੇ ਕਿ ਕਿਉਂਕਿ ਇਹ ਕੇਸ ਬੜੇ ਵੱਡੇ ਕੇਸ ਹੁੰਦੇ ਆ। ਇਹ ਕਹਿਣ ਨੂੰ ਆ, ਬੱਚੇ ਸਮ ਟਾਈਮ ਗਲਤੀ ਕਰ ਲੈਂਦੇ ਆ, ਬਚਪਨ ਦੇ ਵਿੱਚ ਵਿਆਹ ਕਰਵਾ ਲੈਂਦੇ ਆ ਆਪਸ ਦੇ ਵਿੱਚ, ਬਾਅਦ ਦੇ ਵਿੱਚ ਪੇਰੈਂਟਸ ਨੂੰ ਆਉਣਾ ਪੈਂਦਾ ਥਾਣੇ ਦੇ ਵਿੱਚ। ਸੋ ਇਹ ਸਾਰੀਆਂ ਚੀਜ਼ਾਂ ਨੂੰ ਦੇਖਦਿਆਂ ਹੋਇਆਂ ਮੈਂ ਹਮੇਸ਼ਾ ਉਹਨਾਂ ਨਾਲ ਪਿਆਰ ਨਾਲ, ਆਰਾਮ ਨਾਲ ਗੱਲ ਕਰਨੀ ਔਰ ਜਿੰਨਾ ਹੋ ਸਕੇ ਘਰ ਵਸਾਣੇ।
ਵੈਸੇ ਤਾਂ ਮੈਮ ਕਹਿੰਦੇ ਕਿ ਪੰਜਾਬ ਪੁਲਿਸ ਦਾ ਰੋਹ ਵੀ ਬੜਾ ਹੁੰਦਾ, ਡਰ ਬਹੁਤ ਹੁੰਦਾ ਹੈ। ਲੱਗਦਾ ਜਿੰਨੇ ਤੁਸੀਂ ਕੰਫਰਟੇਬਲ ਕਰਤੇ ਉੱਥੇ ਜਾ ਕੇ ਸਕੂਲਾਂ 'ਚ ਬੱਚੇ, ਇਹ ਡਰ ਨਿਕਲਿਆ ਥੋੜਾ?
ਹਾਂ, ਐਕਚੁਅਲੀ ਜਿਹੜੇ ਬੱਚੇ ਆ ਉਹ ਤਾਂ ਸਾਰੇ ਮੈਨੂੰ ਦੋਸਤ ਮੰਨਦੇ ਆ। ਔਰ ਇਹ ਜਿਹੜਾ ਵਰਦੀ ਦਾ ਡਰ, ਇਹ ਹੋਣਾ ਬਹੁਤ ਜ਼ਰੂਰੀ ਆ। ਅਗਰ ਸਾਡੇ ਸਮਾਜ ਦੇ ਵਿੱਚ, ਸਾਡੇ ਦੇਸ਼ ਦੇ ਵਿੱਚ, ਕਿਸੇ ਵੀ ਘਰ ਦੇ ਵਿੱਚ ਅਸੀਂ ਬੱਚੇ ਤੋਂ ਲੈ ਕੇ ਬਜ਼ੁਰਗ ਤੱਕ ਸੁਰੱਖਿਅਤ ਆ, ਇਹ ਸਿਰਫ ਔਰ ਸਿਰਫ ਪੁਲਿਸ ਦੇ ਕਰਕੇ ਆ। ਇਹ ਡਰ ਬਹੁਤ ਜ਼ਰੂਰੀ ਆ, ਪਰ ਜਿਹੜੇ ਬੱਚੇ ਆ ਉਹ ਨਾ ਡਰਨ। ਮੈਂ ਬੱਚਿਆਂ ਨੂੰ ਹਮੇਸ਼ਾ ਕਹਿੰਦੀ ਆ ਕਿ ਪੰਜਾਬ ਪੁਲਿਸ ਤੁਹਾਡੀ ਦੋਸਤ ਆ। ਔਰ ਇਹ ਵੀ ਜ਼ਰੂਰੀ ਹੈ ਕਿਉਂਕਿ ਬਹੁਤ ਸਾਰੇ ਬੱਚੇ ਆ ਜਿਨ੍ਹਾਂ ਨਾਲ ਗਲਤ ਹੁੰਦਾ ਆ, ਬੱਚੇ ਬੋਲ ਨਹੀਂ ਪਾਉਂਦੇ। ਸੋ ਇਸ ਤਰ੍ਹਾਂ ਬੱਚੇ ਜਿਹੜੇ ਆ ਨਾ, ਉਹ ਆਪਣਾ ਕੰਫਰਟ ਜ਼ੋਨ ਜਿਹੜਾ ਸਾਡੇ ਨਾਲ ਦਿਖਾ ਕੇ ਉਹ ਸਾਡੇ ਨਾਲ ਗੱਲ ਕਰਦੇ ਆ, ਕਿਉਂਕਿ ਸਾਈਬਰ ਕ੍ਰਾਈਮ ਬਹੁਤ ਵੱਧ ਗਿਆ, ਤੁਹਾਨੂੰ ਪਤਾ। ਸੋ ਬੱਚਿਆਂ ਨਾਲ ਅਗਰ ਕਿਸੇ ਨਾਲ ਕੋਈ ਮੋਬਾਈਲ ਤੇ ਵੀ ਕੁਝ ਇਦਾਂ ਦਾ ਹੋਇਆ ਹੁੰਦਾ ਤੇ ਬੱਚੇ ਸ਼ੇਅਰ ਕਰਦੇ ਆ ਮੇਰੇ ਨਾਲ।
ਇਹਦੇ ਨਾਲ ਫਰਕ ਪਿਆ?
ਬਹੁਤ ਜ਼ਿਆਦਾ ਫਰਕ ਪਿਆ, ਬਹੁਤ ਸਾਰੇ ਬੱਚੇ ਮੇਰੇ ਨਾਲ ਕੰਟੈਕਟ ਕਰਦੇ ਆ।
ਅੱਛਾ, ਠੀਕ ਹੈ। ਵੈਸੇ ਮਤਲਬ ਪਬਲਿਕਲੀ ਕਈ ਵਾਰੀ ਬੰਦਾ ਥਾਣੇ ਜਾਣ ਤੋਂ ਵੀ ਡਰਦਾ ਕਿ ਪਤਾ ਨਹੀਂ ਕੋਈ ਮੁੱਦਾ ਹੀ ਨਾ ਬਣ ਜੇ। ਤੁਹਾਨੂੰ ਪਰਸਨਲੀ ਵੀ ਕਈ ਵਾਰੀ ਕਰ ਦਿੰਦੇ ਨੇ ਕੇਸ ਦਾ ਜ਼ਿਕਰ?
ਹਾਂਜੀ, ਬਿਲਕੁਲ ਕਰਦੇ ਆ, ਮੈਂ ਹੈਲਪ ਕਰਦੀ ਹਾਂ। ਈਵਨ ਆਲ ਓਵਰ ਪੰਜਾਬ ਨਹੀਂ, ਇੰਡੀਆ ਦੇ ਵਿੱਚੋਂ ਮੈਂ ਕਹੂੰਗੀ ਕਿ ਬਹੁਤ ਸਾਰੇ ਬੱਚੇ ਔਰ ਬਹੁਤ ਸਾਰੀਆਂ ਮਹਿਲਾਵਾਂ, ਈਵਨ ਲੜਕੇ ਵੀ ਮੈਨੂੰ ਕੰਟੈਕਟ ਕਰਦੇ ਆ ਕਿ ਸਾਡੀ ਹੈਲਪ ਕਰੋ। ਸੋ ਉਹਨਾਂ ਦੇ ਜਿਹੜੇ ਲਾਗਲੇ ਥਾਣੇ ਹੁੰਦੇ ਆ ਜਾਂ ਉਹਨਾਂ ਦੇ ਵਿੱਚ ਮੈਂ ਜਾ ਕੇ ਫਿਰ ਕੰਟੈਕਟ ਕਰਦੀ ਆ ਔਰ ਕਹਿੰਦੀ ਆ ਕਿ ਹਾਂ, ਪ੍ਰੋਪਰ ਹੈਲਪ ਹੋਣੀ ਚਾਹੀਦੀ ਆ।
ਠੀਕ ਹੈ। ਪੰਜਾਬ ਪੁਲਿਸ ਨੂੰ ਲੈ ਕੇ ਵੀ ਬਹੁਤ ਸਾਰੀਆਂ ਧਾਰਨਾਵਾਂ ਬਣੀਆਂ ਰਹਿੰਦੀਆਂ ਨੇ। ਐਜ਼ ਅ ਵੂਮਨ ਤੁਸੀਂ ਕੋਈ ਚੈਲੰਜ ਫੇਸ ਕਰਦੇ ਹੋ ਪੁਲਿਸ ਦੇ ਵਿੱਚ?
ਐਕਚੁਅਲੀ ਐਜ਼ ਅ ਵੂਮਨ ਮੈਂ ਕਹਿੰਦੀ ਆ ਕਿ ਹਰ ਲੜਕੀ ਤੇ ਆਪਣੇ ਤੇ ਆ ਕਿ ਉਹਨੇ ਆਪਣੀ ਇੱਜ਼ਤ ਕਿਸ ਤਰ੍ਹਾਂ ਕਰਵਾਉਣੀ ਆ, ਹਨਾ? ਕੋਈ ਵੀ ਡਿਪਾਰਟਮੈਂਟ ਆ, ਚਾਹੇ ਉਹ ਡਾਕਟਰ ਆ, ਚਾਹੇ ਉਹ ਟੀਚਰ ਆ, ਚਾਹੇ ਉਹ ਪੁਲਿਸ ਆ, ਇਹ ਇੱਕ ਲੜਕੀ ਦੇ ਹੱਥ ਵਿੱਚ ਆ। ਸੋ ਜਿੰਨੀ ਇੱਜ਼ਤ ਮੈਨੂੰ ਪੰਜਾਬ ਪੁਲਿਸ ਦੇ ਵਿੱਚ ਮਿਲੀ ਆ ਕਿ ਮੈਨੂੰ ਕਦੀ ਕਿਤੇ ਨਹੀਂ ਮਿਲੀ। ਮੈਨੂੰ ਬੜਾ ਪ੍ਰਾਊਡ ਆ ਕਿ ਮੈਂ ਪੰਜਾਬ ਪੁਲਿਸ ਦੇ ਵਿੱਚ ਆ।
ਹਾਂ, ਮੈਨੂੰ ਲੱਗਦਾ ਤੁਹਾਡਾ ਕੌਨਫੀਡੈਂਸ ਵੇਖ ਕੇ ਤਾਂ ਲੋਕ ਕਹਿੰਦੇ ਹੋਣਗੇ ਕਿ ਸ਼ਾਇਦ ਨਹੀਂ ਕੋਈ ਬਹੁਤੇ ਚੈਲੰਜ ਹੈ ਨਹੀਂ ਪੁਲਿਸ ਦੇ ਵਿੱਚ।
ਬਿਲਕੁਲ, ਬਿਲਕੁਲ ਨਹੀਂ ਹੈਗੇ। ਆਪਣੇ ਵਿੱਚ ਕੌਨਫੀਡੈਂਸ ਰੱਖੋ, ਚਾਹੇ ਕੋਈ ਵੀ ਲੇਡੀ ਹੈ, ਚਾਹੇ ਘਰ ਬੈਠੀ ਵੀ ਹੈ, ਆਪਣੇ ਵਿੱਚ ਕੌਨਫੀਡੈਂਸ ਰੱਖੋ। ਅਗਰ ਤੁਸੀਂ ਠੀਕ ਆ ਤੇ ਸਾਹਮਣੇ ਵਾਲਾ ਕਦੀ ਗਲਤ ਨਹੀਂ ਹੋ ਸਕਦਾ।
ਨਵੇਂ ਬੱਚੇ ਜਾਂ ਕੁੜੀਆਂ ਤੁਹਾਡੇ ਕੋਲ ਆ ਜਾਂਦੀਆਂ ਨੇ ਕਈ ਵਾਰੀ ਕਰੀਅਰ ਨੂੰ ਲੈ ਕੇ? ਬਹੁਤ ਸਾਰੇ ਬੱਚਿਆਂ ਦਾ ਸਵਾਲ ਹੁੰਦਾ ਕਿ ਅਸੀਂ ਪੰਜਾਬ ਪੁਲਿਸ ਜੁਆਇਨ ਕਰੀਏ ਜਾਂ ਨਾ ਕਰੀਏ।
ਬਿਲਕੁਲ ਬਿਲਕੁਲ, ਬੱਚੇ ਆਉਂਦੇ ਆ। ਈਵਨ ਮੈਨੂੰ ਲੈ ਕੇ ਕਾਫੀ ਸਾਰੇ ਬੱਚਿਆਂ ਨੇ ਪੜ੍ਹਾਈ ਵੀ ਸਟਾਰਟ ਕੀਤੀ ਆ, ਕਾਫੀਆਂ ਨੇ ਸਪੋਰਟਸ ਸਟਾਰਟ ਕੀਤੀ ਆ। ਬਹੁਤ ਸਾਰੇ ਲੜਕੇ ਨੇ ਜਿਨ੍ਹਾਂ ਦੇ ਮੈਂ ਸਮ ਟਾਈਮ, ਮੇਰੇ ਕੋਲ ਚਲੋ ਇੰਨਾ ਟਾਈਮ ਨਹੀਂ ਹੁੰਦਾ ਇੰਸਟਾਗ੍ਰਾਮ ਦੇਖਣ ਦਾ, ਜਿਹੜੇ ਸਾਡੇ ਹੈਂਡਲ ਕਰਦੇ ਨੇ ਇੰਸਟਾਗ੍ਰਾਮ, ਉਹਨਾਂ ਨੇ ਦੱਸਿਆ ਕਿ ਬਹੁਤ ਸਾਰੇ ਇਦਾਂ ਦੇ ਮੈਸੇਜੇਸ ਵੀ ਆਉਂਦੇ ਆ, ਜਿਹੜੇ ਬੱਚੇ ਨਸ਼ੇ ਕਰਦੇ ਆ ਉਹ ਵੀ ਸਪੋਰਟਸ ਵੱਲ ਆ ਗਏ ਆ। ਸੋ ਇਸ ਕਰਕੇ ਰੀਲਸ ਜਿਹੜੀਆਂ ਮੈਂ ਪਾਉਂਦੀ ਆ, ਇਹ ਇਹੀ ਕਾਰਨ ਆ ਕਿ ਮੈਂ ਜਿਹੜੀ ਯੂਥ ਹੈ ਉਹਨੂੰ ਮੈਂ ਮੋਟੀਵੇਟ ਕਰ ਸਕਾਂ।
ਹਾਂ, ਵਾਕਈ ਇਹਦੇ ਨਾਲ ਫਰਕ ਤਾਂ ਮੈਨੂੰ ਲੱਗਦਾ ਕਿ ਦਿਨੋਂ ਦਿਨ ਪੈਂਦਾ ਹੈ। ਜਿਵੇਂ ਲੇਡੀਜ਼ ਨੂੰ ਡਰ ਹੁੰਦਾ ਸੀਗਾ ਜਾਂ ਵੂਮਨਸ ਨੂੰ ਡਰ ਹੁੰਦਾ ਸੀਗਾ ਕਿ ਸ਼ਾਇਦ ਇਹ ਕਿਤੇ ਨਾ ਕਿਤੇ ਜਾ ਕੇ ਗਲਤੀ ਜਿਹੜੀ ਆ ਉਹ ਬੰਦੇ ਦੀ ਨਿਕਲੇ। ਬਹੁਤ ਸਾਰੇ ਟ੍ਰੈਫਿਕ ਰੂਲ ਦੇ ਵਿੱਚ ਵੀ ਕੁੜੀਆਂ ਨੂੰ ਕਹਿੰਦੇ ਛੋਟ ਦੇ ਦਿੱਤੀ ਜਾਂਦੀ ਹੈ। ਇਹ ਚੀਜ਼ਾਂ ਦੇ ਉੱਪਰ ਵੀ ਕੋਈ ਅਸਰ ਪਿਆ?
ਬਿਲਕੁਲ ਪਿਆ ਆ। ਐਕਚੁਅਲੀ ਹੁਣ ਕਾਫੀ ਸਮਾਂ ਜਿਹੜਾ ਚੇਂਜ ਹੋ ਚੁੱਕਾ ਆ। ਹੁਣ ਲੜਕਿਆਂ ਦੀ ਵੀ ਸੁਣਵਾਈ ਹੁੰਦੀ ਹੈ, ਇਦਾਂ ਦੀ ਗੱਲ ਨਹੀਂ ਆ, ਕਿਉਂਕਿ ਬਹੁਤ ਸਾਰੇ ਪੁਲਿਸ ਦੇ ਵਿੱਚ ਵੀ ਕਾਫੀ ਸਾਰੇ ਕਾਫੀ ਐਜੂਕੇਟਿਡ ਬੱਚੇ ਆ ਚੁੱਕੇ ਆ ਔਰ ਅੱਜ ਦਾ ਟਾਈਮ ਜਿਹੜਾ ਚੇਂਜ ਹੋ ਚੁੱਕਾ ਆ। ਸੋ ਹੁਣ ਉਹ ਟਾਈਮ ਨਹੀਂ ਰਿਹਾ ਕਿ ਪਹਿਲਾਂ ਲੜਕੀਆਂ ਜਿਸ ਤਰ੍ਹਾਂ ਬਲੇਮ ਕਰਦੀਆਂ ਸੀ।
ਨਵੇਂ ਯੂਥ ਦੇ ਆਉਣ ਦੇ ਨਾਲ ਪੁਲਿਸ ਦੇ ਵਿੱਚ ਆਇਆ ਕੋਈ ਡਿਫਰੈਂਸ, ਤੁਸੀਂ ਮਹਿਸੂਸ ਕੀਤਾ ਇਹ?
ਹਾਂਜੀ, ਆਇਆ ਆ, ਕਾਫੀ ਆਇਆ। ਪੜ੍ਹੀ ਲਿਖੀ ਪੁਲਿਸ ਹੈ ਹੁਣ, ਕਾਫੀ ਅੱਛਾ ਹੈਗਾ, ਹਰ ਪਾਸੇ ਰਿਸਪੌਂਸ ਅੱਛਾ ਹੈ ਕਾਫੀ।
ਜਿਵੇਂ ਕਹਿੰਦੇ ਕਿ ਡਰ, ਤੁਸੀਂ ਵੀ ਕਿਹਾ ਕਿ ਪੁਲਿਸ ਦਾ ਹੋਣਾ ਚਾਹੀਦਾ ਹੈ।
ਹਾਂਜੀ।
ਫਰਕ ਪੈਂਦਾ ਇਹਦੇ? ਕਹਿੰਦੇ ਕਿ ਦੋਨੋਂ ਫਾਇਦੇ ਨੇ, ਨੈਗੇਟਿਵ ਵੀ ਤੇ ਪੋਜ਼ਿਟਿਵ ਵੀ।
ਹਾਂਜੀ, ਬਿਲਕੁਲ। ਐਕਚੁਅਲੀ ਜਿਹੜੀ ਯੂਥ ਹੈ ਉਹਨੂੰ ਗੱਲ ਕਰਨ ਦਾ ਪਤਾ ਹੈ ਅੱਜ ਦੇ ਟਾਈਮ, ਜਿਹੜੇ ਪੜ੍ਹੇ ਲਿਖੇ ਪੁਲਿਸ ਵਾਲੇ ਹੈਗੇ ਆ। ਸੋ ਉਹ ਜਿਹੜੀ ਆਮ ਯੂਥ ਆ ਉਹ ਕੰਫਰਟੇਬਲ ਹੋ ਕੇ ਗੱਲ ਕਰ ਪਾਉਂਦੀ ਆ। ਸੋ ਕਾਫੀ ਫਾਇਦੇ ਆ ਇਸ ਚੀਜ਼।
ਠੀਕ ਹੈ, ਜਿਵੇਂ ਤੁਸੀਂ ਦੱਸਿਆ ਕਿ ਮਦਰ ਨੇ ਬਹੁਤ ਸਟਰਗਲ ਉਹਨਾਂ ਨੇ ਕੀਤੀ ਹੈ ਨਾ, ਜਿਵੇਂ ਤੁਹਾਨੂੰ ਉਹਨਾਂ ਨੇ ਪੜ੍ਹਾਇਆ, ਫਿਰ ਜਦੋਂ ਤੁਸੀਂ ਪਹਿਲੀ ਵਾਰੀ ਮੈਨੂੰ ਲੱਗਦਾ ਯੂਨੀਫਾਰਮ ਪਾ ਕੇ ਮਦਰ ਦੇ ਸਾਹਮਣੇ ਗਏ, ਉਹ ਮੂਮੈਂਟ ਤੁਹਾਨੂੰ ਯਾਦ ਹੈ?
ਹਾਂਜੀ, ਬਿਲਕੁਲ ਯਾਦ ਆ। ਈਵਨ ਮੇਰੇ ਵੱਡੇ ਬ੍ਰਦਰ, ਈਵਨ ਮੇਰੇ ਫਾਦਰ ਸਾਹਿਬ, ਸਾਰੇ ਮਤਲਬ ਬਹੁਤ ਜ਼ਿਆਦਾ ਖੁਸ਼ ਸੀ ਔਰ ਉਹ ਜਿਹੜਾ ਸਮਾਂ ਆ ਉਹ ਲਾਈਫ 'ਚ ਕਦੀ ਵੀ ਭੁੱਲਣ ਵਾਲਾ ਨਹੀਂ ਹੈਗਾ। ਸੋ ਬੜੀ ਪ੍ਰਾਊਡ ਮੂਮੈਂਟ ਸੀ ਮੇਰੀ, ਕਿਉਂਕਿ ਮੇਰਾ ਜਿਹੜਾ ਸਟਰਗਲ ਸੀਗਾ ਉਹ ਕਿਤੇ ਨਾ ਕਿਤੇ ਕਿਸੇ ਮੁਕਾਮ ਤੇ ਖਤਮ ਹੋ ਕੇ ਔਰ ਇੱਕ ਰਾਹ ਮਿਲ ਗਈ ਸੀ ਕਿ ਮੇਰੇ ਕੋਲ ਪੈਸਾ ਆਣਾ ਸ਼ੁਰੂ ਹੋ ਗਿਆ ਸੀ ਕਿ ਮੈਂ ਆਪਣੀ ਡਾਈਟ ਖਾ ਸਕਾਂ ਆਪਣੀ ਸਪੋਰਟਸ ਦੇ ਲਈ। ਔਰ ਉਹਦੇ ਵਿੱਚ ਵੀ ਮੇਰੇ ਪੇਰੈਂਟਸ ਨੇ ਮੈਨੂੰ ਪੂਰੀ ਸਪੋਰਟ ਕੀਤੀ। ਜਦੋਂ ਮੈਨੂੰ ਜੌਬ ਲੱਗ ਗਈ, ਜਿੰਨੀ ਵੀ ਮੇਰੀ ਤਨਖਾਹ ਸੀ ਮੈਂ ਸਾਰੀ ਡਾਈਟ ਖਾਂਦੀ ਹੁੰਦੀ ਸੀ। ਮੈਨੂੰ ਉਹਨਾਂ ਨੇ ਕਦੀ ਨਹੀਂ ਕਿਹਾ ਕਿ ਹਾਂ ਤੂੰ ਪੈਸਾ ਕਿੱਥੇ ਆ ਜਾਂ ਕਿੱਥੇ ਨਹੀਂ, ਕਦੀ ਵੀ ਨਹੀਂ। ਔਰ ਮੈਂ ਪ੍ਰੋਪਰ ਡਾਈਟ ਖਾਣੀ ਸ਼ੁਰੂ ਕੀਤੀ, ਜਿਹਦੇ ਕਰਕੇ ਮੈਂ ਪੁਲਿਸ 'ਚ ਭਰਤੀ ਹੋਣ ਤੋਂ ਬਾਅਦ ਅਸਲੀ ਗੇਮ ਕੀਤੀ ਆ। ਬਹੁਤ ਤਗੜੀ ਗੇਮ ਕੀਤੀ।
ਠੀਕ ਹੈ, ਕਹਿੰਦੇ ਕਿ ਜਦੋਂ ਸਮਾਂ ਬੰਦੇ ਤੇ ਬਹੁਤਾ ਵਧੀਆ ਨਾ ਹੋਵੇ ਤੇ ਆਪਣੇ ਨਜ਼ਦੀਕੀ ਵੀ ਕਹਿੰਦੇ ਕੋਈ ਬਹੁਤਾ ਵਧੀਆ ਸਾਥ ਨਹੀਂ ਦਿੰਦੇ, ਤੇ ਜਦੋਂ ਚੰਗਾ ਸਮਾਂ ਆ ਜਾਂਦਾ ਤਾਂ ਉਦੋਂ ਸਾਰੇ ਨਜ਼ਦੀਕ ਆ ਜਾਂਦੇ। ਤੁਹਾਡੇ ਨਾਲ ਵੀ ਇਹ ਚੀਜ਼ ਹੋਈ?
ਬਿਲਕੁਲ ਜੀ, ਮੇਰਾ ਤਾਂ ਕਿਸੇ ਨੇ ਵੀ ਸਾਥ ਨਹੀਂ ਦਿੱਤਾ। ਈਵਨ ਨਜ਼ਦੀਕੀ ਕੋਈ ਹੁੰਦਾ ਹੀ ਨਹੀਂ। ਜਦੋਂ ਤੁਸੀਂ ਬਣ ਜਾਂਦੇ ਆ ਤੇ ਸਾਰੇ ਦੋਸਤ ਬਣ ਜਾਂਦੇ ਨੇ, ਸਾਰੇ ਰਿਸ਼ਤੇਦਾਰ ਬਣ ਜਾਂਦੇ ਨੇ, ਪਰ ਜਦੋਂ ਤੁਹਾਨੂੰ ਲੋੜ ਹੈ ਤੇ ਕੋਈ ਵੀ ਤੁਹਾਡੇ ਕੋਲੋਂ ਵੀ ਨਹੀਂ ਲੰਘਦਾ ਕਿ ਕੁਝ ਮੰਗ ਨਾ ਲਵੇ। ਸੋ ਇਸ ਤਰ੍ਹਾਂ ਦੇ ਕਾਫੀ ਜਿਹੜੇ ਹਾਲਾਤ ਆ ਉਹ ਦੇਖੇ ਨੇ ਮੈਂ ਔਰ ਮੇਰੇ ਘਰਦਿਆਂ ਨੇ ਮੈਨੂੰ ਸਪੋਰਟ ਕੀਤੀ ਆ।
ਮੈਨੂੰ ਪਤਾ ਚੱਲਿਆ ਕਿ ਜਿਹੜੀ ਫੈਮਿਲੀ ਉਸ ਤੋਂ ਉੱਪਰ ਕੋਈ ਤੁਹਾਡਾ ਵੱਡਾ ਦੋਸਤ ਨਹੀਂ ਹੋ ਸਕਦਾ। ਸੋ ਕਦੀ ਵੀ ਲਾਈਫ ਦੇ ਵਿੱਚ ਬਾਹਰ ਦੋਸਤ ਨਾ ਲੱਭੋ, ਤੁਹਾਡੀ ਫੈਮਿਲੀ ਤੁਹਾਡੀ ਬੈਸਟ ਫਰੈਂਡ ਆ।
ਹਾਂ, ਕਈ ਵਾਰੀ ਆ ਜਾਂਦੇ ਨੇ ਪੁਰਾਣੇ ਤੁਹਾਡੇ ਕੋਲ ਕੋਈ ਕੰਮ ਲੈਣ ਹੁਣ?
ਹਾਂਜੀ, ਬਿਲਕੁਲ ਆਉਂਦੇ ਆ, ਬਹੁਤ ਸਾਰੇ ਆਉਂਦੇ ਆ ਔਰ ਮੈਂ ਸਾਰਿਆਂ ਦਾ ਕੰਮ ਕਰਕੇ ਭੇਜਦੀ ਆ। ਸੋ ਪੇਰੈਂਟਸ ਦੇ ਕੋਲ ਆਉਂਦੇ ਆ ਕਿ ਕਿਸੇ ਦਾ ਕੋਈ ਕੰਮ ਹੁੰਦਾ ਆ, ਆਪਾਂ ਸਾਰਿਆਂ ਦੇ ਕੰਮ ਕਰੀਦੇ ਆ।
ਸ਼ੌਂਕ ਕਿਹੜੇ ਕਿਹੜੇ ਰਹਿੰਦੇ ਮੈਮ ਤੁਹਾਡੇ ਜੀ?
ਸ਼ੌਂਕ ਤਾਂ ਹਜੇ ਬਹੁਤ ਨੇ, ਮੈਨੂੰ ਲੱਗਦਾ ਹਜੇ ਕੁਝ ਕੀਤਾ ਹੀ ਨਹੀਂ ਲਾਈਫ ਦੇ ਵਿੱਚ, ਜਦ ਕਿ ਮਾਊਂਟ ਐਵਰੈਸਟ ਦਾ ਵੀ ਕਰ ਚੁੱਕੀ ਆ, ਮਾਊਂਟਨੇਅਰਿੰਗ, ਜਦ ਕਿ ਪੈਰਾ ਟਰੂਪਰ ਵੀ ਕਰ ਚੁੱਕੀ ਆ, ਪਰ ਫਿਰ ਵੀ ਲੱਗਦਾ ਆ ਕਿ ਹਜੇ ਬਹੁਤ ਕੁਝ ਕਰਨਾ ਬਾਕੀ।
ਕੁਝ ਹੈ ਜ਼ਿੰਦਗੀ ਦੇ ਵਿੱਚ ਕੋਈ ਤੁਸੀਂ ਟਾਰਗੇਟ ਰੱਖਿਆ ਹੋਏ ਕਿ ਇਹ ਅਚੀਵ ਕਰਨਾ ਅਜੇ ਬਾਕੀ ਹੈ?
ਹਾਂਜੀ, ਉਹ ਸੀਕ੍ਰੇਟ ਆ, ਮੈਂ ਦੱਸਣਾ ਨਹੀਂ ਚਾਹੁੰਦੀ।
ਅੱਛਾ, ਠੀਕ ਹੈ ਮੈਮ, thank you, ਤੁਸੀਂ ਸਮਾਂ ਕੱਢਿਆ ਅੱਜ।
Thank you so much Manpreet ji, thank you.